ਗੁਰਦਾਸਪੁਰ ਦੇ ਰਾਮਨਗਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਔਰਤ ਜਿਹੜੀ ਦੋ ਬੱਚਿਆਂ ਦੀ ਮਾਂ ਸੀ, ਤਿੰਨਾਂ ਬੱਚਿਆਂ ਦੇ ਜਿਹੜਾ ਪਿਤਾ ਸੀ ਉਹਦੇ ਨਾਲ ਫਰਾਰ ਹੋ ਗਈ। ਦੱਸਿਆ ਜਾ ਰਿਹਾ ਕਿ ਇਹ ਔਰਤ ਘਰ ਤੋਂ ਦੁੱਧ ਲੈਣ ਵਾਸਤੇ ਗਈ ਸੀ ਪਰ ਵਾਪਸ ਨਹੀਂ ਆਈ। ਜਦੋਂ ਇਸ ਔਰਤ ਦੀ ਭਾਲ ਸ਼ੁਰੂ ਕੀਤੀ ਤਾਂ ਹੌਲੀ-ਹੌਲੀ ਘਰਦਿਆਂ ਨੂੰ ਪਤਾ ਲੱਗਾ ਕਿ ਇਹ ਔਰਤ ਉਹਨਾਂ ਦੇ ਹੀ ਗੁਆਂਢੀਆਂ ਦੇ ਮੁੰਡੇ ਦੇ ਨਾਲ ਫਰਾਰ ਹੋ ਗਈ, ਜਿਹੜਾ ਮੁੰਡਾ ਤਿੰਨਾਂ ਬੱਚਿਆਂ ਦਾ ਪਿਤਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਔਰਤ ਆ, ਇਹਦੇ ਘਰ ਵਾਲਾ ਵਿਦੇਸ਼ ਰਹਿੰਦਾ ਏ, ਤਾਂ ਇਹ ਔਰਤ ਇੱਥੇ ਬਾਕੀ ਪਰਿਵਾਰ ਦੇ ਨਾਲ ਰਹਿੰਦੀ ਸੀ। ਪਰ ਅੱਜ ਜਦੋਂ ਇਹ ਦੁੱਧ ਲੈਣ ਗਈ ਤਾਂ ਫਿਰ ਪੰਦਰਾਂ ਤਰੀਕ ਨੂੰ, ਸੌਰੀ, ਇਹ ਜਦੋਂ ਘਰ ਤੋਂ ਦੁੱਧ ਲੈਣ ਗਈ ਤਾਂ ਫਿਰ ਵਾਪਸ ਨਹੀਂ ਆਈ। ਤਾਂ ਜਦੋਂ ਘਰਦਿਆਂ ਨੇ ਇਹਦੀ ਭਾਲ ਟਟੋਲ ਕੀਤੀ ਤਾਂ ਪਤਾ ਲੱਗਾ ਕਿ ਜਿਹੜਾ ਗੁਆਂਢੀਆਂ ਦਾ ਮੁੰਡਾ ਸੀ, ਜਿਹਦੇ ਆਪਣੇ ਦੋ ਬੱਚੇ ਨੇ, ਉਹ ਘਰੋਂ ਉਹਦੇ ਨਾਲ ਫਰਾਰ ਹੋ ਗਈ। ਤੇ ਦੱਸਿਆ ਜਾ ਰਿਹਾ ਕਿ ਜਿਹੜਾ ਉਹ ਮੁੰਡੇ ਦਾ ਪਰਿਵਾਰ ਸੀ, ਉਹਨਾਂ ਨੇ ਇਸ ਪਰਿਵਾਰ ਦੇ ਘਰ ਵਿੱਚ ਆ ਕੇ, ਜਿਹੜੀ ਇਹ ਨੂੰਹ ਭੱਜੀ ਆ, ਉਹਨਾਂ ਦੇ ਘਰ ਦੇ ਅੰਦਰ ਆ ਕੇ ਪੂਰੇ ਘਰ ਦੀ ਤੋੜ-ਫੋੜ ਕੀਤੀ ਆ। ਪਿੰਡ ਦੀ ਸਰਪੰਚ ਦਾ ਕਹਿਣਾ ਕਿ ਜੇਕਰ ਹੁਣ ਕਿਸੇ ਨੇ ਇਹਨਾਂ ਦੇ ਘਰ ਆ ਕੇ ਤੋੜ-ਫੋੜ ਕੀਤੀ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਧਰੋਂ ਜਿਹੜੀ ਨੂੰਹ ਆ, ਉਹਦਾ ਸਹੁਰਾ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਯਕੀਨ ਆ ਕਿ ਸਾਡੀ ਨੂੰਹ ਇਸ ਤਰ੍ਹਾਂ ਦੀ ਹੈ ਨਹੀਂ ਸੀਗੀ, ਉਹਨੂੰ ਜ਼ਰੂਰ ਕਿਸੇ ਨੇ ਭਰਮਾਇਆ ਹੈ। ਫਿਲਹਾਲ ਇਸ ਮਾਮਲੇ ਦੀ ਕੀ ਸੱਚਾਈ ਆ, ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਹੀ ਪਤਾ ਚੱਲ ਸਕਦਾ।